ਸੁੱਖ ਦਾ ਤੇ ਪੈਸੇ ਦਾ ਸੰਬੰਧ ਨਹੀਂ ਹੈ। ਕਿਉਂ? ਸਾਧ ਸੰਗਤ, ਪੈਸੇ ਨਾਲ ਪਦਾਰਥ ਖਰੀਦੇ ਜਾ ਸਕਦੇ ਨੇ, ਸੁੱਖ ਨਹੀਂ ਖਰੀਦਿਆ ਜਾ ਸਕਦਾ। ਸੁੱਖ ਤੁਹਾਡੀ ਮਾਨਸਿਕ ਦਸ਼ਾ ਹੈ। ਜੇ ਥੋੜੇ ਵਿੱਚ ਵੀ ਅੰਦਰੋਂ ਸਬਰ ਤੇ ਸੰਤੋਖ ਆ ਜਾਏ ਤੁਸੀਂ ਸੁਖੀ ਹੋ, ਜੇ ਬਹੁਤ ਆ ਜਾਏ ਤੇ ਸਬਰ ਸੰਤੋਖ ਨਾ ਹੋਵੇ ਬੰਦਾ ਦੁਖੀ ਹੁੰਦਾ। ਇਹਨੂੰ ਮਹਾਰਾਜ ਨੇ ਬਾਣੀ ਅੰਦਰ ਕਿਹਾ, ਸੁਖ ਨਾਹੀ ਬਹੁਤੇ ਧਨ ਖੱਟੇ। ਪੜੋ, ਸੁਖ ਨਾਹੀ ਬਹੁਤੇ ਧਨ ਖੱਟੇ। ਪੜੋ, ਤੁਹਾਨੂੰ ਯਾਦ ਰਹੇਗਾ। ਸੁਖ ਨਾਹੀ ਬਹੁਤੇ ਧਨ ਖੱਟੇ, ਸੁਖ ਨਾਹੀ ਪੇਖੈ ਨਿਰਤ ਨਾਟੇ। ਲੋਕ ਸੁਖੀ ਹੋਣ ਲਈ ਫਿਲਮਾਂ ਵੇਖਦੇ ਨੇ, ਫਿਲਮਾਂ ਬਣਾਉਣ ਵਾਲੇ ਆਤਮ ਹੱਤਿਆ ਕਰ ਰਹੇ ਨੇ। ਔਰ ਸਾਧ ਸੰਗਤ, ਇੱਕ ਹੋਰ ਚੀਜ਼ ਧਿਆਨ ਵਿੱਚ ਰੱਖਿਓ, ਹਰ ਬੰਦਾ ਸੁਖੀ ਹੋਣ ਲਈ ਪੈਸੇ ਦਾ ਆਸਰਾ ਲੈ ਰਿਹਾ, ਨਿਰਤ ਨਾਟਕਾਂ ਦਾ ਆਸਰਾ ਲੈ ਰਿਹਾ। ਇੱਥੋਂ ਤੱਕ ਕਿ ਮੈਂ ਦੁਨੀਆ ਵਿੱਚ ਬਹੁਤ ਸੁੰਦਰ ਦਿਖਾਂ, ਲੋਕੀ ਪੈਸਾ ਖਰਚ ਰਹੇ ਨੇ। ਸਭ ਤੋਂ ਵੱਧ ਬੰਦੇ ਦੀ ਕਮਾਈ, ਇਨਕਮ ਦਾ ਪੈਸਾ ਜਿਹੜਾ ਹੈ, ਉਹ ਬੰਦੇ ਦੇ ਸੁੰਦਰ ਬਣਾਉਣ ਉੱਤੇ ਲੱਗ ਰਿਹਾ ਕਿ ਮੈਂ ਕਿਸੇ ਤਰ੍ਹਾਂ ਸੋਹਣਾ ਦਿਸਾਂ। ਮਾਫ ਕਰਿਓ, ਜਦੋਂ ਆਪਾਂ ਵੀ ਸਾਰੇ ਗ੍ਰਸਤੀ ਪਰਿਵਾਰਾਂ ਵਾਲੇ ਬੈਠੇ ਆ, ਦੁਨਿਆਵੀ ਤੌਰ ਤੇ ਜਦੋਂ ਕਿਸੇ ਬੱਚੀ ਦਾ ਵਿਆਹ ਹੁੰਦਾ ਹੈ, ਉਹਨੂੰ ਬ੍ਰਾਈਡਲ ਭਾਵ ਦੁਲਹਨ ਸਜਾਇਆ ਜਾਂਦਾ ਹੈ। ਹੁਣ ਸਭ ਤੋਂ ਵੱਧ ਨਕਲੀ ਆਰਟੀਫਿਸ਼ੀਅਲ ਸ਼ਿੰਗਾਰ ਉੱਤੇ ਪੈਸਾ ਖਰਚਿਆ ਜਾਂਦਾ ਹੈ। ਇੱਕ ਬੱਚੀ ਨੂੰ ਵਿਆਹ ਤੇ ਦੁਲਹਨ ਤਿਆਰ ਕਰਨ ਲੱਗਿਆਂ 25-25, 50-50 ਹਜ਼ਾਰ ਰੁਪਈਆ ਖਰਚਿਆ ਜਾ ਰਿਹਾ। ਹਾਲਾਂਕਿ ਉਹ ਨਕਲੀ ਹੈ, ਮੂੰਹ ਧੋਤਿਆਂ ਸਾਰਾ ਹੀ ਸ਼ਿੰਗਾਰ ਉਤਰ ਜਾਣਾ, ਗੁੱਸਾ ਨਾ ਕਰਿਓ। ਔਰ ਇੱਥੋਂ ਤੱਕ ਅਮੀਰ ਪਰਿਵਾਰਾਂ ਦੇ ਬੱਚੇ ਬੱਚੀਆਂ ਦੇ ਵਿਆਹ 5-5 ਲੱਖ ਰੁਪਈਆ ਬਿਊਟੀ ਪਾਰਲਰ ਵਾਲੇ ਲੈਂਦੇ ਨੇ ਉਹਨਾਂ ਨੂੰ ਸਜਾਉਣ ਦਾ। ਉਹ ਨਕਲੀ ਹੈ ਸਭ ਕੁਝ। ਦੁਨਿਆਵੀ ਤੌਰ ਤੇ ਬੰਦਾ ਚਾਹੁੰਦਾ ਹੈ ਮੈਂ ਪੈਸਾ ਖਰਚ ਕੇ ਸੋਹਣਾ ਹੋ ਜਾ, ਪੈਸਾ ਖਰਚ ਕੇ ਸੁਖੀ ਹੋ ਜਾ, ਪਰ ਸੁਖੀ ਨਹੀਂ ਹੋ ਰਿਹਾ। ਕਿਉਂਕਿ ਹਜ਼ੂਰ ਨੇ ਨਿਰਣਾ ਦਿੱਤਾ, ਸੁਣ ਭਾਈ ਤੂੰ ਸੁਖੀ ਕਿਵੇਂ ਹੋਣਾ। ਸਾਹਿਬ ਕਹਿੰਦੇ, ਸੁਖ ਨਾਹੀ ਬਹੁਤੇ ਧਨ ਖੱਟੇ, ਸੁਖ ਨਾਹੀ ਪੇਖੈ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ। ਕਹਿੰਦੇ ਇੱਕ ਦੇਸ਼ ਛੱਡ ਕੇ ਕਿਸੇ ਹੋਰ ਦੇਸ਼ ਵਿੱਚ ਚਲਾ ਜਾ ਕਮਾਈ ਕਰਨ, ਇਹਦੇ ਵਿੱਚ ਵੀ ਸੁੱਖ ਨਹੀਂ। ਕਿਉਂ? ਆਪਾਂ ਨੂੰ ਲੱਗਦਾ ਸ਼ਾਇਦ ਜਿਹੜੇ ਅਮਰੀਕਾ ਰਹਿੰਦੇ ਉਹ ਬੰਦੇ ਸੁਖੀ ਹੋਣਗੇ। ਪਰ ਇੱਕ ਚੀਜ਼ ਤੁਸੀਂ ਪੜ੍ਹੇ ਲਿਖੇ ਬੈਠੇ ਹੋ, ਬੱਚਿਆਂ ਤੋਂ ਪੁੱਛ ਲਿਓ, ਸਭ ਤੋਂ ਵੱਡਾ ਪਾਗਲਾਂ ਦਾ ਹਸਪੀਟਲ ਅਮਰੀਕਾ ਵਿੱਚ ਬਣਿਆ ਹੋਇਆ ਔਰ ਸਭ ਤੋਂ ਵੱਧ ਕੈਨੇਡਾ, ਅਮਰੀਕਾ ਔਰ ਇੰਗਲੈਂਡ ਵਿੱਚ ਮੈਂਟਲੀ ਡਿਸੇਬਲ ਲੋਕ ਪਾਏ ਜਾ ਰਹੇ ਨੇ। 35% ਲੋਕ ਉੱਥੇ ਮੈਂਟਲੀ ਡਿਸੇਬਲ ਹੋ ਰਹੇ ਨੇ, ਭਾਵ ਪਾਗਲ ਹੋ ਰਹੇ ਨੇ। 100 ਵਿੱਚੋਂ 35 ਬੰਦੇ ਪਾਗਲ ਨੇ। ਕਿਉਂ ਭਾਈ? ਡਿਪਰੈਸ਼ਨ ਦੇ ਮਰੀਜ਼।
ਉਹਨਾਂ ਨੂੰ ਇੱਕ ਐਂਜ਼ਾਈਟੀ ਨਾਂ ਦੀ ਬਿਮਾਰੀ ਹੋ ਗਈ ਹੈ, ਜਿਹਨੂੰ ਡਿਪਰੈਸ਼ਨ ਕਹਿੰਦੇ ਨੇ। ਉਹਨਾਂ ਕੰਟਰੀਆਂ ਵਿੱਚ ਲੋਕ ਸੁਖੀ ਨਹੀਂ, ਸਿਰਫ ਬੰਦੇ ਨੂੰ ਮਨ ਦਾ ਭੁਲੇਖਾ ਹੈ ਵੀ ਇੱਥੋਂ ਛੱਡ ਕੇ ਕੈਨੇਡਾ ਚੱਲ ਜਾਓ, ਖਬਰ ਸੁਖੀ ਹੋਵਾਂਗੇ। ਜਾਣਾ ਚਾਹੀਦਾ, ਪਰ ਇਹ ਭੁਲੇਖਾ ਨਾ ਹੋਵੇ ਵੀ ਉੱਥੇ ਸੁੱਖ ਹੈ। ਸੱਜਣੋ, ਕਿਸੇ ਵੀ ਦੇਸ਼ ਵਿੱਚ ਕੋਈ ਰਵੇ, ਜਿਹੜਾ ਨਾਮ ਜਪੇਗਾ ਉਹ ਸੁਖੀ ਰਹੇਗਾ। ਭਾਵੇਂ ਕੈਨੇਡਾ, ਅਮਰੀਕਾ, ਇੰਗਲੈਂਡ, ਜਿੱਥੇ ਵੀ ਰਹੋ, ਜਿਹਦੇ ਕੋਲ ਨਾਮ ਹੈ ਉਹ ਬੰਦਾ ਸੁਖੀ ਹੋਣਾ। ਇਸ ਲਈ ਆਪਣੇ ਬੱਚਿਆਂ ਨੂੰ ਜ਼ਰੂਰ ਕਿਹਾ ਕਰੋ। ਜਦੋਂ ਮੈਨੂੰ ਬੱਚੇ ਵਿਦੇਸ਼ ਵਾਲੇ ਮਿਲਦੇ ਨੇ, ਮੈਂ ਕਹਿੰਦਾ ਬੇਟੇ ਬਾਣੀ ਪੜ੍ਹਿਆ ਕਰੋ, ਬੇਟੇ ਜਪਜੀ ਸਾਹਿਬ ਦਾ ਪਾਠ ਕਰਿਆ ਕਰੋ। ਕਿਉਂ? ਆਪਾਂ ਨੂੰ ਸੁੱਖ ਨਾਮ ਨੇ ਦੇਣਾ, ਕਿਸੇ ਧਰਤੀ ਤੇ ਸੁੱਖ ਨਹੀਂ ਹੈ, ਨਾਮ ਵਿੱਚ ਸੁੱਖ ਹੈ। ਇਹਨੂੰ ਹਜ਼ੂਰ ਕਹਿੰਦੇ ਸੁੱਖ ਨਾਹੀ ਬਹੁ ਦੇਸ਼ ਕਮਾਏ। ਮਹਾਰਾਜ ਫਿਰ ਸੁੱਖ ਕਿੱਥੇ? ਕਹਿੰਦੇ ਸਰਬ ਸੁੱਖਾਂ ਹਰ ਹਰ ਗੁਣ ਗਾਏ। ਭਾਈ ਜਦੋਂ ਰੱਬ ਦਾ ਨਾਮ ਜਪਣ ਲੱਗ ਜਾਓਗੇ ਤੁਸੀਂ ਸੁਖੀ ਹੋ ਜਾਓਗੇ। ਜਿੱਥੇ ਵੀ ਰਹੋ, ਭਾਵੇਂ ਮਹਿਲਾਂ ਵਿੱਚ, ਭਾਵੇਂ ਕੁੱਲੀਆਂ ਵਿੱਚ, ਭਾਵੇਂ india ਵਿੱਚ, ਭਾਵੇਂ ਅਮਰੀਕਾ ਵਿੱਚ, ਜਿਹੜਾ ਨਾਮ ਜਪੇਗਾ ਉਹ ਸੁਖੀ ਹੋਏਗਾ। ਨਾਮ ਤੋਂ ਬਗੈਰ ਸਾਰੇ ਦੁਖੀ ਨੇ। ਇਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਮੋਹਰ ਲਾਈ। ਅੱਛਾ ਚਲੋ, ਸੁੰਦਰ ਹੋਣ ਤੇ ਗੱਲ ਮੈਂ ਸ਼ੁਰੂ ਕੀਤੀ ਸੀ, ਵਿੱਚ ਰਹਿ ਗਈ। ਜੇ ਆਪਾਂ ਬਾਹਰ ਲੌਜਿਕ ਗੱਲ ਕਰਾਂਗੇ ਲੋਕਾਂ ਨੂੰ ਸਮਝ ਆਉਂਦੀ। ਸਾਧ ਸੰਗਤ, 50-50 ਹਜ਼ਾਰ ਰੁਪਈਆ, ਲੱਖ ਲੱਖ, 2-2, 5-5 ਲੱਖ ਰੁਪਈਆ ਲੋਕ ਸੋਹਣੇ ਬਣਨ ਤੇ ਲਾ ਰਹੇ ਨੇ। ਔਰ ਤੁਸੀਂ ਵੇਖਿਓ, ਦੁਨੀਆ ਵਿੱਚ ਇੱਕ ਬੱਚੀ, ਇੱਕ ਬੀਬੀ ਵਰਲਡ ਸੁੰਦਰੀ ਹੈ। ਮੈਂ ਉਹਦਾ ਨਾਮ ਨਹੀਂ ਲੈਣਾ, ਨਹੀਂ ਤਾਂ ਮੇਰੇ ਤੇ ਪਰਚਾ ਹੋ ਜਾਣਾ, ਪਰ ਸਮਝ ਤੁਸੀਂ ਜਾਣੇ। ਵਰਲਡ ਸੁੰਦਰੀ ਹੈ, ਉਹਨੂੰ ਵਰਲਡ ਸੁੰਦਰੀ ਦਾ ਖਿਤਾਬ ਮਿਲਿਆ ਹੋਇਆ, ਕਈ ਕਰੋੜ ਦੇ ਹੀਰਿਆਂ ਦਾ ਤਾਜ ਉਹਦੇ ਸਿਰ ਤੇ ਸਜਿਆ, ਉਹਦੇ ਕੋਲ 86 ਕਰੋੜ ਦੀ ਜਾਇਦਾਦ ਹੈ ਔਰ ਉਹ ਬਾਲੀਵੁੱਡ ਦੇ ਸਭ ਤੋਂ ਅਮੀਰ ਪਰਿਵਾਰ ਵਿੱਚ ਵਿਆਹੀ ਹੋਈ ਹੈ। ਤਿੰਨ ਚੀਜ਼ਾਂ ਹੋ ਗਈਆਂ, ਪੂਰੇ ਵਰਲਡ ਵਿੱਚ ਸਭ ਤੋਂ ਸੁੰਦਰ, ਉਹਨੂੰ ਖਿਤਾਬ ਮਿਲਿਆ ਹੋਇਆ ਹੀਰਿਆਂ ਦਾ ਹਾਰ, ਬਾਲੀਵੁੱਡ ਵਿੱਚ ਸਭ ਤੋਂ ਬੈਸਟ ਐਕਟਰ ਦਾ ਉਹਦੇ ਕੋਲ ਅਵਾਰਡ, ਬਾਲੀਵੁੱਡ ਦੇ ਸਭ ਤੋਂ ਅਮੀਰ ਪਰਿਵਾਰ ਦੀ ਬਹੂ ਨੂੰਹ ਬਣਨ ਦਾ ਉਹਨੂੰ ਸੁਭਾਗ। ਇੰਨਾ ਸਭ ਕੁਝ ਹੋਣ ਦੇ ਬਾਵਜੂਦ ਸੁਖੀ ਉਹ ਵੀ ਨਹੀਂ ਵਿਚਾਰੀ। ਉਹ ਵੀ ਆਪਣੀ ਬੱਚੀ ਨੂੰ ਲੈ ਕੇ ਹਾਈ ਕੋਰਟ ਵਿੱਚ, ਉਹਨੇ ਬੰਬੇ ਹਾਈ ਕੋਰਟ ਵਿੱਚ ਡਾਈਵੋਰਸ ਦਾ ਕੇਸ ਪਾਇਆ ਹੋਇਆ ਕਿ ਮੈਂ ਆਪਣੇ ਸਹੁਰਿਆਂ ਵਿੱਚ ਸੁਖੀ ਨਹੀਂ, ਮੈਨੂੰ ਡਾਈਵੋਰਸ ਚਾਹੀਦਾ। ਸਾਧ ਸੰਗਤ, ਇਹਦਾ ਮਤਲਬ ਇੰਨਾ ਪੈਸਾ ਧਨ ਦੌਲਤ ਲੈ ਕੇ ਵੀ ਬੰਦਾ ਸੁਖੀ ਨਹੀਂ। ਸੁੱਖ ਲੈਣ ਦਾ ਇੱਕੋ ਹੀ ਤਰੀਕਾ ਹੈ, ਜਿੱਥੇ ਗੁਰੂ ਨੇ ਆਪਾਂ ਨੂੰ ਬਿਠਾਤਾ, ਸੰਗਤ ਵਿੱਚ ਬਹਿ ਕੇ ਨਾਮ ਜਪੋ ਸਤਨਾਮ ਸ੍ਰੀ waheguru, ਘਰ ਪਰਿਵਾਰ ਵਿੱਚ ਬਹਿ ਕੇ ਨਾਮ ਜਪੋ ਸਤਨਾਮ ਸ੍ਰੀ waheguru. ਇਹਨੂੰ ਮਹਾਰਾਜ ਨੇ ਕਿਹਾ ਭਾਈ ਜੇ ਤੂੰ ਸੁੱਖ ਲੈਣਾ ਫਿਰ ਨਾਮ ਤੋਂ ਬਗੈਰ ਸੁੱਖ ਨਹੀਂ ਮਿਲੇਗਾ। ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਇੱਕ ਭੇਤ ਦੀ ਗੱਲ ਕਹੀ।
ਜਿਹਨੂੰ ਇੰਗਲਿਸ਼ ਵਿੱਚ ਕਹਿੰਦੇ secret. This is a secret. ਇੱਕ ਭੇਤ ਦੀ ਗੁੱਝੀ ਗੱਲ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੱਸ ਰਹੇ। ਕਹਿੰਦੇ ਉਹ ਦੁਨੀਆ ਦੇ ਲੋਕੋ, ਆਓ ਮੈਂ ਤੁਹਾਨੂੰ ਭੇਤ ਦੀ ਗੱਲ ਦੱਸਾਂ, ਆਓ ਮੈਂ ਤੁਹਾਨੂੰ ਗੁੱਝੀ ਗੱਲ ਇੱਕ ਸੀਕ੍ਰੇਟ ਦੱਸਾਂ। ਮਹਾਰਾਜ ਭੇਤ ਕੀ ਹੈ? ਕਹਿੰਦੇ ਨਾਮ ਤੋਂ ਬਗੈਰ ਦੁੱਖ ਪਾਓਗੇ, ਜੇ ਸੁੱਖ ਲੈਣਾ ਜਪਣਾ ਸ਼ੁਰੂ ਕਰ ਦਿਓ ਸਤਨਾਮ ਸ੍ਰੀ waheguru waheguru waheguru, ਤੁਹਾਨੂੰ ਸੁੱਖ ਮਿਲਣਾ ਸ਼ੁਰੂ ਹੋ ਜਾਏ। ਇਹ ਗੁਰੂ ਨੇ ਲਿਖ ਕੇ ਦਿੱਤਾ। ਇਹਨੂੰ ਮਹਾਰਾਜ ਕਹਿੰਦੇ ਹਰ ਕੇ ਨਾਮ ਬਿਨਾ ਦੁੱਖ ਪਾਵੇ। ਪੜੋ, ਹਰ ਕੇ ਨਾਮ ਬਿਨਾ ਦੁੱਖ। ਹਾਂ, ਤੁਹਾਡੀ ਆਵਾਜ਼ ਆਉਣੀ ਚਾਹੀਦੀ, ਬਾਣੀ ਤੁਹਾਨੂੰ ਆਉਂਦੀ ਹੈ, ਸੰਗਿਓ ਨਾ, ਪੜੋ। ਹਰ ਕੇ ਨਾਮ ਬਿਨਾ ਦੁੱਖ ਪਾਵੇ, ਹਰ ਕੇ ਨਾਮ ਬਿਨਾ ਦੁੱਖ, ਭਗਤ ਬਿਨਾ ਸਹਿਸਾ ਨ ਚੁਕੈ, ਗੁਰ ਇਹ ਭੇਦ ਬਤਾਵੇ। ਕਹਿੰਦੇ ਗੁਰੂ ਨੇ ਭੇਤ ਦੀ ਗੱਲ, ਗੁੱਝੀ ਗੱਲ ਕਹੀ ਹੈ। ਉਹ ਭਾਈ ਭੇਤ ਦੀ ਗੱਲ ਇਹ ਹੈ ਸੱਜਣੋ, ਜੇ ਸੁੱਖ ਲੈਣਾ ਫਿਰ ਜਪਣਾ ਸ਼ੁਰੂ ਕਰੋ ਸਤਨਾਮ ਸ੍ਰੀ। ਦੁੱਖਾਂ ਦਾ ਇੱਕੋ ਹੀ ਕਾਰਨ ਹੈ, ਰੱਬ ਦੇ ਨਾਮ ਤੋਂ ਟੁੱਟ ਜਾਣਾ। ਤੇ ਸੁੱਖ ਲੈਣ ਦਾ ਇੱਕੋ ਹੀ ਤਰੀਕਾ ਹੈ, ਜੇ ਕੋਈ ਜਪਣ ਲੱਗ ਜਾਏ ਸਤਨਾਮ ਸ੍ਰੀ waheguru. ਇਹਨੂੰ ਮਹਾਰਾਜ ਕਹਿੰਦੇ ਸਿਮਰੋ ਸਿਮਰ ਸਿਮਰ ਸੁਖ ਪਾਵੋ। ਪੜੋ, ਸਿਮਰੋ ਸਿਮਰ ਸਿਮਰ ਸੁਖ, ਕਲ ਕਲੇਸ਼ ਤਨ ਮਾਹੇ ਮਿਟਾਵੋ। ਸਿਮਰੋ ਜਾਸ ਬਿਸੰਬਰ ਇੱਕ ਨਾਮ ਜਪਤ ਅਗਣਤ। ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ RAM ਨਾਮ ਇੱਕ। ਹਾਂ, ਕਿਨ ਕਾ ਏਕ ਜਿਸ ਜੀ ਵਸਾਵੇ, ਤਾ ਕੀ ਮਹਿਮਾ ਗਣੀ ਨ। ਕੰਖੀ ਏਕੈ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ। ਫਿਰ ਕੀ ਕਿਹਾ? ਸੁਖਮਣੀ ਸੁਖ ਅੰਮ੍ਰਿਤ ਪ੍ਰਭ। ਹਾਂ, ਸੁਖਮਣੀ ਸੁਖ ਅੰਮ੍ਰਿਤ ਪ੍ਰਭ, ਭਗਤ ਜਨਾ ਕੈ ਮਨ। ਹੁਣ ਪੜਾਓ ਆਪਣੇ ਮਨ ਨੂੰ, ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸਿਮਰੋ, ਸਿਮਰ ਸਿਮਰ। ਵਾਹ ਵਾਹ, ਗੱਜ ਕੇ ਸਿਮਰ ਸਿਮਰ ਸੁਖ, ਸਿਮਰ ਸਿਮਰ। ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ ਮਾਹੇ ਮਿਟਾਵੋ, ਕਲ ਕਲੇਸ਼ ਤਨ ਮਾਹੇ ਗੱਜ ਕੇ ਕਲ ਕਲੇਸ਼।
ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ ਪਾਵੋ ਸਿਮਰੋ, ਸਿਮਰ ਸਿਮਰ ਸੁਖ ਪਾਵੋ, ਸਿਮਰ ਸਿਮਰ ਸੁਖ ਸਿਮਰੋ, ਸਿਮਰ ਗੱਜ ਕੇ ਸਿਮਰ ਸਿਮਰ ਸੁਖ। ਆਖੋ ਸਤਨਾਮ ਸ੍ਰੀ, ਫਿਰ ਆਖੋ ਸਤਨਾਮ ਸ੍ਰੀ। ਇਹਨੂੰ ਮਹਾਰਾਜ ਕਹਿੰਦੇ ਸੁਖ ਨਾਹੀ ਬਹੁਤੇ ਧਨ ਖਾਟੇ, ਸੁਖ ਨਾਹੀ ਪੇਖੈ ਨਿਰਤ ਨਾਟੇ, ਸੁਖ ਨਾਹੀ ਬਹੁ ਦੇਸ਼ ਕਮਾਏ, ਸਰਬ ਸੁਖਾਂ ਹਰ ਹਰ ਗੁਣ ਗਾਏ। ਭਾਈ ਸਾਰੇ ਸੁੱਖ ਮਿਲ ਜਾਣਗੇ ਜੇ ਤੂੰ ਸੰਗਤ ਵਿੱਚ ਬਹਿ ਕੇ ਜਪਣ ਲੱਗ ਪਿਆ ਸਤਨਾਮ ਸ੍ਰੀ। ਸੁਖ ਨਾਹੀ ਰੇ ਹਰ ਭਗਤ ਬਿਨਾ, ਜੀਤ ਜਨਮ ਇਹ ਰਤਨ ਅਮੋਲਕ। ਮਹਾਰਾਜ ਕੀ ਕਰੀਏ? ਕਹਿੰਦੇ ਸਾਧ ਸੰਗਤ ਜਪ ਇੱਕ ਖਿਨਾ। ਇਸੇ ਸਤ ਸੰਗਤ ਨੂੰ ਵਡਿਆਈ ਦੇ ਕੇ ਮਹਾਰਾਜ ਨੇ ਕਿਹਾ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਹੁਣ ਸੁਣਿਓ ਧਿਆਨ ਨਾਲ, ਸੰਗਤ ਨੂੰ ਇੰਨੀ ਵਡਿਆਈ ਕਿਉਂ ਦਿੱਤੀ ਭਾਈ? ਕਿ ਸਾਧ ਸੰਗਤ ਵਿੱਚ ਨਾਮ ਜਪਣ ਦਾ ਲਾਭ ਹੈ। ਸਾਧ ਸੰਗਤ ਵਿੱਚ ਬਹਿ ਕੇ ਨਾਮ ਜਪਣਾ ਸਰਵ ਸ੍ਰੇਸ਼ਟ ਕਰਮ ਹੈ। ਇੰਨੀ ਵਡਿਆਈ ਸਾਧ ਸੰਗਤ ਨੂੰ ਕਿਉਂ? ਉਹਦਾ ਸਿੱਧਾ ਨੁਕਤਾ ਸਮਝੋ। ਆਪਾਂ ਜ਼ਬਾਨ ਤੋਂ ਇੱਕ ਵਾਰ ਕਹਿਣਾ ਤੇ ਸੈਂਕੜੇ ਵਾਰ ਤੁਹਾਨੂੰ ਆਵਾਜ਼ ਸੁਣਾਈ ਦੇਣੀ ਹੈ। ਇੱਕ ਵਾਰ waheguru ਕਹਿ ਕੇ ਸੈਂਕੜੇ ਵਾਰ ਜਪਿਆ ਨਾਮ ਤੁਹਾਡੇ ਖਾਤੇ ਵਿੱਚ ਜਮ੍ਹਾਂ ਹੋ ਜਾਣਾ। ਦੇਖੋ ਕਮਾਲ ਦੀ ਗੱਲ, ਕਹਿਣਾ ਇੱਕ ਵਾਰ ਹੈ waheguru ਤੇ ਆਪਣੇ ਖਾਤੇ ਵਿੱਚ ਜਮ੍ਹਾਂ ਹੋਣਾ ਸੈਂਕੜੇ ਵਾਰ। ਇੱਕ ਵਾਰ ਆਖੋ ਸਤਨਾਮ ਸ੍ਰੀ, ਸੈਂਕੜੇ ਵਾਰ ਆਵਾਜ਼ ਆਈ ਨਾ। ਇੱਕ ਵਾਰ ਕਿਹਾ ਸਤਨਾਮ ਸ੍ਰੀ, ਸੈਂਕੜੇ ਵਾਰ waheguru ਦੀ ਆਵਾਜ਼ ਆਪਣੇ ਖਾਤੇ 'ਚ ਜਮ੍ਹਾਂ ਹੋ ਗਈ। ਇੱਕ ਵਾਰ ਜਪਿਆ ਸੈਂਕੜੇ ਵਾਰ ਲਾਭ। ਕਿਉਂ ਭਾਈ? ਇਹਨੂੰ ਮਹਾਰਾਜ ਨੇ ਕਿਹਾ ਸੰਗਤ ਵਿੱਚ ਸਰਬ ਸ੍ਰੇਸ਼ਟ ਕਰਮ। ਇੱਕ ਸ਼ਬਦ ਮੈਂ ਤੁਹਾਨੂੰ ਸੁਣਾਵਾਂਗਾ ਜਿਹਦੇ ਵਿੱਚ ਧਰਮ ਦੇ ਸਾਰੇ ਕਰਮ ਗਿਣੇ ਮਹਾਰਾਜ ਨੇ। ਅਖੀਰ ਤੇ ਆ ਕੇ ਕਿਹਾ ਸਭ ਤੋਂ ਸ੍ਰੇਸ਼ਟ ਕਰਮ ਸੰਗਤ ਵਿੱਚ ਬਹਿ ਕੇ ਨਾਮ ਜਪਣਾ। ਸਭ ਤੋਂ ਸ੍ਰੇਸ਼ਟ ਕਰਮ ਸੰਗਤ ਵਿੱਚ ਬਹਿ ਕੇ ਰੱਬ ਦੀ ਕੀਰਤੀ ਕਰਨੀ। ਇਹ ਤੋਂ ਇਲਾਵਾ ਬਹੁਤ ਕਠਿਨ ਕਰਮ ਨੇ ਧਰਮ ਵਿੱਚ, ਮੌਨ ਧਾਰਨ ਕਰਨਾ, ਨੰਗੇ ਰਹਿਣਾ, ਪੈਰਾਂ ਵਿੱਚ ਜੋੜਾ ਨਾ ਪਾਉਣਾ, ਭੁੱਖੇ ਰਹਿ ਕੇ ਵਰਤ ਰੱਖਣਾ, ਪੁੱਠੇ ਲਟਕ ਕੇ ਤਪ ਕਰਨਾ, ਅੱਗ ਬਾਲ ਕੇ ਅੱਗ ਦੇ ਵਿੱਚ ਤਨ ਨੂੰ ਤਪਾਉਣਾ। ਸਾਧ ਸੰਗਤ, ਇਹ ਤੋਂ ਇਲਾਵਾ ਘਰ ਛੱਡ ਕੇ ਜੰਗਲਾਂ ਵਿੱਚ ਰਹਿਣਾ, ਨਿਉਲੀ ਕਰਮ ਕਰਨੇ, ਪਾਠ ਪੜ੍ਹਨਾ, ਪੂਜਾ ਕਰਨੀ, ਦਾਨ ਕਰਨਾ, ਇਹ ਸਾਰੇ ਕਰਮ ਇੱਕ ਪਾਸੇ, ਸੰਗਤ ਵਿੱਚ ਬਹਿ ਕੇ ਜਪਿਆ ਨਾਮ ਫਿਰ ਵੀ ਸਰਬ ਸ੍ਰੇਸ਼ਟ। ਇੰਨੇ ਕਰਮਾਂ ਨਾਲੋਂ ਉੱਚਾ ਕਰਮ ਹੈ ਸੰਗਤ ਵਿੱਚ ਬਹਿ ਕੇ ਜਪਣਾ ਸਤਨਾਮ ਸ੍ਰੀ waheguru. ਇਹਦੇ ਵਿੱਚ ਖਰਚ ਘੱਟ ਹੈ ਤੇ ਲਾਭ ਜ਼ਿਆਦਾ ਹੈ। ਉਹ ਕਿਵੇਂ? ਦੋ ਤਿੰਨ ਚੀਜ਼ਾਂ ਤੁਹਾਡੇ ਪਕੜ 'ਚ ਆ ਜਾਣੀਆਂ ਹੁਣ। ਕੁਝ ਕੰਮ ਐਸੇ ਨੇ ਜਿਨ੍ਹਾਂ ਵਿੱਚ ਮਿਹਨਤ ਜ਼ਿਆਦਾ ਹੈ ਤੇ ਪੈਸਾ ਘੱਟ ਹੈ। ਫਿਰ ਸੁਣਿਓ, ਮਿਹਨਤ ਜ਼ਿਆਦਾ ਹੈ, ਪੈਸਾ ਘੱਟ, ਮਿਹਨਤ ਘੱਟ ਤੇ ਪੈਸਾ ਜ਼ਿਆਦਾ। ਉਹ ਕਿਵੇਂ? ਸਵੇਰ ਤੋਂ ਸ਼ਾਮ ਤੱਕ ਦਿਹਾੜੀਦਾਰ ਮਿਹਨਤ ਕਰਦਾ ਹੈ, ਸਿਰ ਤੇ ਸੀਮਟ, ਬਜਰੀ, ਰੇਤਾ, ਇੱਟਾਂ, ਮਿੱਟੀ ਚੁੱਕਦਾ ਹੈ, ਪਸੀਨੇ ਨਾਲ ਕੱਪੜੇ ਭਿੱਜ ਜਾਂਦੇ ਨੇ, ਹੱਥ ਪੈਰ ਸਰੀਰ ਮਿੱਟੀ ਨਾਲ ਭਰਿਆ ਹੁੰਦਾ ਤੇ ਸ਼ਾਮਾਂ ਨੂੰ ਪੈਸੇ ਕਿੰਨੇ ਮਿਲਦੇ ਨੇ? ਵੱਧ ਤੋਂ ਵੱਧ 400-500 ਏਦਾਂ ਮਿਲਦਾ। ਦਿਹਾੜੀਦਾਰ ਸਾਰਾ ਦਿਨ ਸਿਰ ਤੇ ਭਾਰ ਚੁੱਕਿਆ, ਕੱਪੜੇ ਮਿੱਟੀ ਨਾਲ ਪਸੀਨੇ ਨਾਲ ਭਰ ਗਏ, ਸ਼ਾਮਾਂ ਨੂੰ ਪੈਸੇ ਕਿੰਨੇ ਮਿਲੇ? 400 ਜਾਂ 500 ਰੁਪਈਆ। ਮਿਹਨਤ ਜ਼ਿਆਦਾ ਹੈ, ਪੈਸੇ ਘੱਟ। ਉਹਦੇ ਮੁਕਾਬਲੇ ਵਿੱਚ ਕਰਿਆਨੇ ਦੀ ਦੁਕਾਨ ਪਾ ਕੇ ਜਿਹੜਾ ਬੰਦਾ ਬੈਠਾ ਹੈ, ਉਹਦੇ ਕੱਪੜੇ ਨਹੀਂ ਲਿਬੜਦੇ, ਉਹਨੂੰ ਪਸੀਨਾ ਨਹੀਂ ਆਉਂਦਾ, ਦੁਕਾਨ ਵਿੱਚ ਬੈਠਾ, ਪਰ ਉਹਨੂੰ ਵਾਰ-ਵਾਰ 1, 2, 5 ਰੁਪਏ ਦੇ ਸੌਦੇ ਲਈ ਉੱਠ ਕੇ ਬੈਠਕ ਕਰਨੀ ਪੈਂਦੀ ਹੈ। 2 ਰੁਪਏ ਦਾ ਸੌਦਾ 5 ਦਾ ਲੈਣਾ ਤਾਂ ਵੀ ਉਹਨੂੰ ਉੱਠ ਕੇ ਸੌਦਾ ਚੁੱਕਣਾ ਪੈਂਦਾ। ਦਿਹਾੜੀਦਾਰ ਨਾਲੋਂ ਮਿਹਨਤ ਘੱਟ ਹੈ ਦੁਕਾਨਦਾਰ ਦੀ ਤੇ ਕਰਿਆਨੇ ਵਾਲਾ ਪੈਸਾ ਵੱਧ ਕਮਾਉਂਦਾ। ਸ਼ਾਮਾਂ ਨੂੰ ਜਿਹੜਾ ਕਰਿਆਨੇ ਦੀ ਦੁਕਾਨ ਵਾਲਾ ਹੈ, ਦਿਹਾੜੀਦਾਰ ਨਾਲੋਂ ਵੱਧ ਪੈਸੇ ਕਮਾਉਂਦਾ ਹੈ। ਮਿਹਨਤ ਦਿਹਾੜੀਦਾਰ ਦੀ ਜ਼ਿਆਦਾ ਹੈ, ਪਰ ਸੱਜਣੋਂ ਪੈਸਾ ਦੁਕਾਨਦਾਰ ਵੱਧ ਕਮਾ ਗਿਆ। ਮਿਹਨਤ ਦਿਹਾੜੀਦਾਰ ਦੀ ਜ਼ਿਆਦਾ ਹੈ, ਪੈਸਾ ਦੁਕਾਨਦਾਰ ਨੇ ਵੱਧ ਕਮਾਇਆ ਹੈ, ਮਿਹਨਤ ਘੱਟ ਤੇ ਪੈਸਾ ਜ਼ਿਆਦਾ। ਹੁਣ ਸੁਣਿਓ, ਕਰਿਆਨੇ ਦੀ ਦੁਕਾਨ ਵਾਲੇ ਨਾਲੋਂ ਮਿਹਨਤ ਘੱਟ ਹੈ ਕੱਪੜੇ ਦੀ ਦੁਕਾਨ ਵਾਲੀ, ਜਿਹਨੇ ਕਲਾਥ ਹਾਊਸ ਖੋਲ੍ਹਿਆ ਹੋਇਆ। ਕੱਪੜੇ ਦੀ ਦੁਕਾਨ ਵਾਲਾ, ਉਹਦੀ ਮਿਹਨਤ ਘੱਟ ਹੈ। ਕਿਉਂ? ਉਹਨੂੰ 2-5 ਰੁਪਏ ਦੇ ਸੌਦੇ ਲਈ ਨਹੀਂ ਉੱਠਣਾ ਪੈਂਦਾ। ਦਿਹਾੜੀ ਵਿੱਚ ਉਹਦੇ 5-7 ਸੂਟ ਵੀ ਵਿਕ ਜਾਣ, ਉਹ ਕਰਿਆਨੇ ਵਾਲੇ ਨਾਲੋਂ ਵੱਧ ਪੈਸਾ ਕਮਾ ਜਾਂਦਾ। ਕਿਉਂ? ਉਹਨੇ ਸੂਟ 3200 ਦਾ ਦੱਸ ਕੇ, ਔਰ ਉਹਨੂੰ ਪਤਾ ਹੈ ਵੀ ਖਰੀਦਣ ਵਾਲੇ ਨੇ ਜਦੋਂ ਮੈਂ 3200 ਦਾ ਕਹਿਣਾ, ਖਰੀਦਣ ਵਾਲੇ ਨੇ 1800 ਤੇ ਆ ਜਾਣਾ ਤੇ ਮੈਂ ਉਹਨੂੰ 1700 ਦਾ ਦੇ ਕੇ ਵੀ ਫਾਇਦੇ ਵਿੱਚ ਹਾਂ। 1200 ਦਾ ਸੂਟ ਉਹਨੇ 3200 ਦਾ ਕਹਿਣਾ, ਤੁਹਾਨੂੰ 1800 ਦਾ ਦੇ ਕੇ ਉਹਨੇ ਖੁਸ਼ ਹੋ ਜਾਣਾ। ਕਹਿਣ ਤੋਂ ਭਾਵ ਜੇ ਉਹਦੇ 5-7 ਸੂਟ ਵੀ ਵਿਕ ਜਾਣ ਤੇ ਦੁਕਾਨਦਾਰ ਕੱਪੜੇ ਵਾਲਾ ਕਰਿਆਨੇ ਦੀ ਦੁਕਾਨ ਵਾਲੇ ਨਾਲੋਂ ਵੱਧ ਪੈਸਾ ਕਮਾ ਜਾਂਦਾ। ਮਿਹਨਤ ਘੱਟ ਹੈ, ਉਹਨੂੰ ਫਲ ਜ਼ਿਆਦਾ ਮਿਲਿਆ, ਕਮਾਈ ਜ਼ਿਆਦਾ ਮਿਲੀ, ਪਰ ਫਿਰ ਵੀ ਦੁਕਾਨਦਾਰ ਦੀ ਮਿਹਨਤ ਹੈ ਕਿਹੜੀ?
ਉਹਨੇ ਕੋਈ ਸੂਟ ਵੇਖਣ ਆਵੇ, ਉਹਨੇ 1, 2, 3, 4, 10, 20 ਸੂਟ ਵਿਖਾਉਣੇ ਨੇ। ਔਰ ਕਈ ਵਾਰ ਗੁੱਸਾ ਨਾ ਕਰਿਓ ਭੈਣੋ, 20 ਸੂਟ ਵੇਖਣ ਤੋਂ ਬਾਅਦ ਵੀ ਕਈ ਭੈਣਾਂ ਕਹਿੰਦੀਆਂ ਭਾਈ ਪਸੰਦ ਨਹੀਂ। ਹੁਣ ਦੁਕਾਨਦਾਰ ਉਹਨਾਂ ਲੜ ਥੋੜੀ ਸਕਦਾ, ਆਪੇ ਹੀ ਤਹਿ ਲਾਏਗਾ, ਇਕੱਠੇ ਕਰੇਗਾ। ਉਹਨੇ 20 ਥਾਨ ਵਿਖਾਤੇ ਤੇ ਭੈਣਾਂ ਮਾੜਾ ਜਿਹਾ ਮੂੰਹ ਘੁਮਾ ਕੇ ਕਹੇ ਭਾਈ ਪਸੰਦ ਨਹੀਂ ਆਇਆ। ਹੁਣ ਉਹ ਲੜ ਨਹੀਂ ਸਕੇਗਾ, ਉਹਨੂੰ ਆਪੇ ਇਕੱਠੇ ਕਰਨੇ ਪੈਣਗੇ, ਮਿਹਨਤ ਹੈ ਉਹਦੀ। ਪਰ ਸੱਜਣੋਂ, ਦੁਕਾਨਦਾਰ ਕਰਿਆਨੇ ਵਾਲੀ ਦੁਕਾਨ ਨਾਲੋਂ ਵੱਧ ਪੈਸਾ ਕੱਪੜੇ ਵਾਲਾ ਕਮਾਉਂਦਾ ਹੈ। ਕਿਉਂ? ਕਰਿਆਨੇ ਤੋਂ ਵੱਧ ਕੱਪੜੇ ਵਾਲਾ ਪੈਸਾ ਕਮਾਉਂਦਾ, ਮਿਹਨਤ ਘੱਟ ਤੇ ਪੈਸੇ ਜ਼ਿਆਦਾ। ਅੱਛਾ, ਕਰਿਆਨੇ ਵਾਲੇ ਨਾਲੋਂ ਵੱਧ ਵੀ ਪੈਸਾ ਕੋਈ ਕਮਾਉਂਦਾ ਹੈ, ਉਹ ਕੌਣ ਹੈ? ਜਿਹਦੀ ਮਿਹਨਤ ਘੱਟ ਹੈ ਤੇ ਪੈਸਾ ਜ਼ਿਆਦਾ ਹੈ, ਉਹ ਹੈ ਸੁਨਿਆਰ। ਸੋਨਾ ਵੇਚਣ ਵਾਲੇ ਨੂੰ ਕੱਪੜੇ ਦੇ ਥਾਨ ਖੋਲ ਕੇ ਮਿਹਨਤ ਇਕੱਠੇ ਕਰਨ ਦੀ ਲੋੜ ਨਹੀਂ ਪੈਂਦੀ। ਉਹਨੇ ਸਾਹਮਣੇ ਸ਼ੀਸ਼ੇ 'ਚ ਗਹਿਣੇ ਰੱਖੇ ਨੇ, ਦੁਕਾਨਦਾਰ ਨੂੰ ਆ ਕੇ ਉਹ ਕਹਿੰਦਾ ਜੀ ਆਹ ਕੱਢਿਓ, ਇੱਕੋ ਹੀ ਗਹਿਣਾ ਚੁੱਕਦਾ, ਤੋਲ ਕੇ ਦੇ ਦਿੰਦਾ, ਦੇਖੋ ਵੀ ਲੈਣਾ ਤਾਂ ਠੀਕ ਹੈ, ਉਹ ਲੈ ਕੇ ਵਾਪਸ ਰੱਖ ਲਏਗਾ। ਫਿਰ ਦੂਜਾ ਵਿਖਾਉਂਦਾ, ਉਹਦਾ ਦਿਹਾੜੀ ਵਿੱਚ ਇੱਕ ਗਹਿਣਾ ਵੀ ਵਿਕਦਾ ਸੁਨਿਆਰ ਦਾ। ਕਰਿਆਨੇ ਵਾਲੇ ਔਰ ਕੱਪੜੇ ਵਾਲੇ ਨਾਲੋਂ ਵੱਧ ਪੈਸਾ ਕਮਾ ਜਾਂਦਾ। ਸੁਨਿਆਰ ਦੀ ਮਿਹਨਤ ਘੱਟ ਹੈ ਤੇ ਕੱਪੜੇ ਵਾਲੇ ਨਾਲੋਂ ਪੈਸਾ ਵੱਧ ਕਮਾਉਂਦਾ। ਇਸ ਲਈ ਸੁਨਿਆਰ ਅਮੀਰ ਹੁੰਦੇ ਨੇ। ਕਿਉਂ ਭਾਈ? ਉਹਦਾ ਇੱਕ ਵੀ ਗਹਿਣਾ ਵਿਕਦਾ, ਉਹ ਕੱਪੜੇ ਵਾਲੇ ਦੁਕਾਨਦਾਰ ਨਾਲੋਂ ਵੱਧ ਪੈਸਾ ਕਮਾ ਜਾਂਦਾ। ਮਿਹਨਤ ਘੱਟ ਹੈ ਉਹਦੀ, ਪੈਸਾ ਵੱਧ ਹੈ।